ਜਿੱਦਾਂ ਏਡਸ ਹੁੰਦਾ, ਉਦਾਂ ਹੀ ਇਹ ਕਾਲਾ ਪੀਲੀਆ ਹੁੰਦਾ। ਬੜੀ ਜਨਤਾ ਨੂੰ ਹੈਗਾ। ਵਾਇਰਸ ਜਿਹੜਾ ਹੈ ਬਾਡੀ 'ਚ ਐਂਟਰ ਕਰ ਜਾਂਦਾ। ਜਿੱਦਾਂ ਕਿਸੇ ਡਾਕਟਰ ਨੇ ਸੂਈ ਲਾਤੀ, ਉਹਨੂੰ ਚੰਗੀ ਤਰ੍ਹਾਂ ਡਿਸਪੋਜ਼ੇਬਲ ਸਰਿੰਜ ਨਹੀਂ ਲਾਈ, ਜਿਹੜੇ ਸੂਈ ਮਾਰਦੇ ਨੇ ਟੈਸਟ ਕਰਨ ਲੱਗਿਆ, ਸੇਮ ਹੀ ਸੂਈ ਨਾਲ ਦੋ ਬੰਦਿਆਂ ਦਾ ਟੈਸਟ ਕਰਤਾ ਤਾਂ ਵੀ, ਤੋ ਮਤਲਬ ਇੱਕ ਬੰਦੇ ਦਾ ਬਲੱਡ ਦੂਜੇ ਬੰਦੇ ਦੇ ਬਲੱਡ 'ਚ ਅਗਰ ਕਿਸੇ ਤਰੀਕੇ ਨਾਲ ਚਲਾ ਗਿਆ ਤਾਂ ਹੈਪੇਟਾਈਟਸ ਬੀ ਹੋਣ ਦਾ ਚਾਂਸ ਰਹਿੰਦਾ ਹੈਗਾ। ਤੇ ਕਾਲਾ ਪੀਲੀਆ, ਇਸ ਤੋਂ ਇਲਾਵਾ ਕੁਟਕੀ ਹੈ, ਪੁਨਰਨਵਾ ਹੈ, ਬ੍ਰਿੰਗਰਾਜ ਹੈ, ਹਨਾ, ਮਕੋਹ ਹੈ, ਇਹ ਸਾਰੀਆਂ ਜੜੀਆਂ ਬੂਟੀਆਂ ਜਿਹੜੀਆਂ ਲੀਵਰ ਤੇ ਕੰਮ ਕਰਦੀਆਂ ਨੇ। ਇਹ ਕਾਲਾ ਪੀਲੀਆ ਹੋ ਗਿਆ ਜਾਂ ਨਾਰਮਲ ਪੀਲੀਆ ਹੋ ਗਿਆ, ਜੌਂਡਿਸ ਹੋ ਗਿਆ, ਹੈਪੇਟਾਈਟਸ ਏ ਹੋ ਗਿਆ, ਬੀ ਹੋ ਗਿਆ, ਸੀ ਹੋ ਗਿਆ, ਇਹ ਸਾਰੇ ਆਯੁਰਵੇਦ 'ਚ ਜਾਂ ਸ਼ਰਾਬ ਕਰਕੇ ਜਿਨ੍ਹਾਂ ਦਾ ਲੀਵਰ ਖਰਾਬ ਹੋ ਰਿਹਾ, ਉਹਨਾਂ ਦਾ ਵੀ ਲੀਵਰ ਇਹਨਾਂ ਦਵਾਈਆਂ ਨਾਲ ਠੀਕ ਕੀਤਾ ਜਾ ਸਕਦਾ ਹੈ।
ਕਾਲਾ ਪੀਲੀਆ ਹੋ ਜਾਂਦਾ ਕਿਸੇ ਨੂੰ ਵੀ, ਤਾਂ ਕਿਵੇਂ ਪਤਾ ਲੱਗਦਾ ਵੀ ਸਾਨੂੰ ਇਹ ਹੋ ਚੁੱਕਿਆ ਕਿਸੇ ਬੰਦੇ ਨੂੰ ਵੀ, ਕਿਸੇ ਨੂੰ ਵੀ ਇਹ ਚੀਜ਼ਾਂ?
ਆਮ ਤੌਰ ਤੇ ਨਾ ਇਹਦੇ ਲੱਛਣ ਆਉਂਦੇ ਨਹੀਂ ਹੈਗੇ ਲੋਕਾਂ ਨੂੰ ਨਾ, ਬਾਈ ਚਾਂਸ ਐਕਸੀਡੈਂਟਲੀ ਜਦੋਂ ਬਲੱਡ ਟੈਸਟ ਕਰਾਉਂਦੇ ਨੇ, ਕਿਸੇ ਨੇ ਇਮੀਗ੍ਰੇਸ਼ਨ ਦਾ ਫਾਰਮ ਭਰਿਆ ਹੁੰਦਾ, ਉਹ ਬਲੱਡ ਟੈਸਟ ਹੁੰਦਾ, ਜਾਂ ਵੈਸੇ ਹੀ ਬਲੱਡ ਟਰਾਂਸਫਿਊਜ਼ਨ, ਖੂਨਦਾਨ ਚਲਾ ਗਿਆ ਕਰਨ, ਉੱਥੇ ਪਤਾ ਲੱਗਦਾ। ਜਦੋਂ ਲਿਵਰ ਡੈਮੇਜ ਕਿਸੇ ਵੀ ਕਾਰਨ ਤੋਂ ਹੋਏ, ਉਹਦੇ ਲੱਛਣ ਹੁੰਦੇ ਨੇ ਲਿਵਰ ਦੇ ਵੀ ਅੱਖਾਂ 'ਚ ਪੀਲਾ ਪੀਲਾਪਣ ਆ ਜਾਂਦਾ ਹੈ, ਸਰੀਰ 'ਚ ਥਕਾਵਟ ਰਹਿੰਦੀ ਹੈ, ਰੋਟੀ ਹਜਮ ਨਹੀਂ ਹੁੰਦੀ, ਪ੍ਰੋਪਰ ਭੁੱਖ ਨਹੀਂ ਲੱਗਦੀ, ਥਕਾਵਟ ਥਕਾਵਟ। ਜਦੋਂ ਥਕਾਵਟ ਮਹਿਸੂਸ ਹੋਣੀ ਸ਼ੁਰੂ ਹੋ ਜਾਏ ਨਾ ਤੁਹਾਨੂੰ, ਸਮਝੋ ਤੁਹਾਡਾ ਲੀਵਰ ਕਮਜ਼ੋਰ ਹੈ। ਐਨਰਜੀ ਲੈਵਲ ਤੁਹਾਡਾ ਜੇ ਘੱਟ ਹੈ ਤਾਂ ਤੁਸੀਂ ਲੀਵਰ ਦੇ ਟੈਸਟ ਕਰਾਓ, ਤੇ ਡੈਫੀਨੇਟਲੀ ਉਹ ਲੀਵਰ 'ਚ ਪ੍ਰੋਬਲਮ ਆਏਗੀ।
ਕਾਲਾ ਪੀਲੀਆ ਜਿਹਨੂੰ ਕਹਿ ਦਿੰਦੇ ਹੁੰਦੇ ਆ, ਇਹ ਬਹੁਤ ਕਈ ਲੋਕਾਂ ਨੂੰ ਹੋ ਜਾਂਦਾ ਤਾਂ ਸਹੀ ਨਹੀਂ ਹੁੰਦਾ।
kala piliya, ਹਾਂਜੀ,
ਬਹੁਤ ਲੋਕ ਆਪਣਾ ਇਲਾਜ ਵੀ ਕਰਾਉਂਦੇ ਨੇ, ਪਰ ਸਹੀ ਉਹਨਾਂ ਨੂੰ ਤਰੀਕਾ ਨਹੀਂ ਮਿਲਦਾ, ਨਾ ਹੀ ਉਹ ਸਹੀ ਇਲਾਜ ਮਿਲਦਾ ਉਹਨਾਂ ਨੂੰ ਕਈਆਂ ਨੂੰ।
ਕਾਲੇ ਪੀਲੀਏ ਦਾ ਸਵਾਲ ਪੁੱਛਿਆ, ਬੜਾ ਵਧੀਆ ਸਵਾਲ ਪੁੱਛਿਆ, ਜਿਹਨੂੰ ਆਮ ਇੰਗਲਿਸ਼ ਭਾਸ਼ਾ ਜਾਂ ਮੈਡੀਕਲ ਟਰਮੀਨੋਲੋਜੀ ਕਹਿੰਦੇ ਨੇ ਹੈਪੇਟਾਈਟਸ ਬੀ। ਜਿੱਦਾਂ ਏਡਸ ਹੁੰਦਾ, ਉਦਾਂ ਹੀ ਇਹ ਕਾਲਾ ਪੀਲੀਆ ਹੁੰਦਾ। ਬੜੀ ਜਨਤਾ ਨੂੰ ਹੈਗਾ। ਵਾਇਰਸ ਜਿਹੜਾ ਹੈ ਬਾਡੀ 'ਚ ਐਂਟਰ ਕਰ ਜਾਂਦਾ। ਜਿੱਦਾਂ ਕਿਸੇ ਡਾਕਟਰ ਨੇ ਸੂਈ ਲਾਤੀ, ਉਹਨੂੰ ਚੰਗੀ ਤਰ੍ਹਾਂ ਡਿਸਪੋਜ਼ੇਬਲ ਸਰਿੰਜ ਨਹੀਂ ਲਾਈ ਹੈ, ਉਹਨੂੰ ਸਾਫ਼ ਨਹੀਂ ਕੀਤਾ ਜਾਂ ਉਹਨੂੰ ਕੀ ਕਹਿੰਦੇ ਨੇ, ਉਹਨੂੰ ਉਬਾਲਿਆ ਨਹੀਂ। ਖੈਰ, ਉਬਾਲਣ ਵਾਲਾ ਸਿਸਟਮ ਤਾਂ ਅੱਜ ਕੱਲ੍ਹ ਬੰਦ ਹੋ ਗਿਆ, ਪਰ ਡਿਸਪੋਜ਼ੇਬਲ ਸਰਿੰਜ ਜਾਂ ਬਲੱਡ ਟਰਾਂਸਫਿਊਜ਼ਨ ਕਰਦੇ ਵਕਤ ਜਿਹੜੀਆਂ ਨਰਸਾਂ ਜਿਹੜੀਆਂ ਨੇ ਉਹ ਧਿਆਨ ਨਾ ਰੱਖਣ, ਹਨਾ, ਜਾਂ ਫਿਰ ਜਿਹੜੇ ਸੂਈ ਮਾਰਦੇ ਨੇ ਟੈਸਟ ਕਰਨ ਲੱਗਿਆ, ਸੇਮ ਹੀ ਸੂਈ ਨਾਲ ਦੋ ਬੰਦਿਆਂ ਦਾ ਟੈਸਟ ਕਰਤਾ ਤਾਂ ਵੀ, ਤੋ ਮਤਲਬ ਇੱਕ ਬੰਦੇ ਦਾ ਬਲੱਡ ਦੂਜੇ ਬੰਦੇ ਦੇ ਬਲੱਡ 'ਚ ਅਗਰ ਕਿਸੇ ਤਰੀਕੇ ਨਾਲ ਚਲਾ ਗਿਆ ਤਾਂ ਹੈਪੇਟਾਈਟਸ ਬੀ ਹੋਣ ਦਾ ਚਾਂਸ ਰਹਿੰਦਾ ਹੈਗਾ। ਉਹਨਾਂ ਨੂੰ ਕਾਲਾ ਪੀਲੀਆ ਕਹਿੰਦੇ ਨੇ। ਉਹਦੇ ਵਰਲਡ 'ਚ ਬਹੁਤ ਔਖਾ ਇਲਾਜ ਕਰਨਾ, ਦਵਾਈਆਂ ਐਂਟੀਵਾਇਰਲ ਦਿੰਦੇ ਨੇ ਡਾਕਟਰ, ਪਰ ਉਹਦੀ ਵਾਇਰਸ ਦੀ ਸੰਖਿਆ ਵੱਧਦੀ ਜਾਂਦੀ, ਵੱਧਦੀ ਜਾਂਦੀ ਹੈ। ਉਹਦਾ ਟੈਸਟ ਹੁੰਦਾ ਕੁਆਂਟੀਟੇਟਿਵ ਐਨਾਲਿਸਿਸ, ਤੇ ਉਹ ਵਾਇਰਸ ਨੂੰ ਖਤਮ ਕਰਨਾ ਮਾਡਰਨ ਸਿਸਟਮ ਨਾਲ ਬੜਾ ਔਖਾ ਕੰਮ ਹੈ। ਬਟ ਇਹ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਸਾਡੇ ਆਯੁਰਵੇਦ 'ਚ ਐਸੀਆਂ ਐਸੀਆਂ ਜੜੀਆਂ ਬੂਟੀਆਂ ਨੇ, ਜਿਹੜਾ ਪ੍ਰੈਕਟੀਕਲੀ ਮੈਂ ਦੇਖਦਾ, ਰੋਜ਼ ਦੇਖਦਾ, ਕਿ ਜਿੱਦਾਂ ਕਿ ਇੱਕ ਭੂਮੀ ਆਮਲਾ ਕਹਿੰਦੇ ਨੇ।
ਆਮਲੇ ਵਰਗਾ ਛੋਟਾ ਜਿਹਾ ਪੌਦਾ ਹੁੰਦਾ 1.5-2 ਫੁੱਟ ਦਾ, ਉਹਦੇ ਪੱਤਿਆਂ ਦੇ ਥੱਲੇ ਨਾ ਆਮਲੇ ਲੱਗੇ ਹੁੰਦੇ ਨੇ। ਇੱਥੇ ਇੱਕ ਸਾਡੇ 36 ਸੈਕਟਰ 'ਚ ਹੀ ਇੱਥੇ ਸਾਈਕਲ ਵਾਲਾ ਸੀਗਾ, ਉਸ ਸਾਈਕਲ ਪੈਂਚਰ ਲਾਉਂਦਾ ਸੀ। ਮੈਨੂੰ ਪੁਲਿਸ ਵਾਲਾ ਕੋਈ ਇੱਥੇ ਸੈਰ ਕਰਦਾ ਸੀ, ਉਹਨੇ ਕਿਹਾ, ਡਾਕਟਰ ਸਾਹਿਬ, ਇਹ ਵਿਚਾਰੇ ਦਾ ਨਾ ਇਲਾਜ ਨਹੀਂ ਹੋ ਰਿਹਾ, ਇਹਨੂੰ kala piliya ਹੈਗਾ, ਤੁਸੀਂ ਕੋਈ ਇਲਾਜ ਦੱਸੋ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਆਹ ਲੱਗਿਆ ਭੂਮੀ ਆਮਲਾ, ਇਹ ਤੋੜ ਕੇ ਖਾਈ ਜਾਇਆ ਕਰ, ਇਹਦਾ ਰਸ ਪੀ ਜਾਇਆ ਕਰ। ਤੇ ਉਹ ਜੀ ਇੱਥੇ ਉਹਦੀ ਪਛਾਣ ਕਰਾਤੀ ਮੈਂ ਉਹਨੂੰ ਭੂਮੀ ਆਮਲੇ ਦੀ, ਤੇ ਬੜੀ ਆਸਾਨ ਹੈ ਪਛਾਣ ਦਾ, ਔਖਾ ਕੰਮ ਨਹੀਂ ਹੈਗਾ। ਉਹਨੇ ਉਹ ਤੋੜ ਕੇ ਉਹਨੂੰ ਮੈਂ ਦੱਸਤਾ, ਰੋਜ਼ ਦਾ ਇੰਨੇ ml juice ਕੱਢ ਕੇ ਪੀਣਾ। ਉਹ ਪੀਂਦਾ ਰਿਹਾ ਤੇ ਉਹਦਾ kala piliya ਠੀਕ ਹੋ ਗਿਆ।
ਮਤਲਬ ਜੜ ਤੋਂ ਹੀ ਖਤਮ ਹੋ ਗਿਆ?
ਜੜ ਤੋਂ ਹੀ ਖਤਮ ਹੋ ਗਿਆ। ਮੇਰੇ ਕੋਲ ਕਈ ਹਜ਼ਾਰਾਂ ਪੇਸ਼ੈਂਟ ਨੇ, ਉਹਨਾਂ ਦੇ ਮੈਂ ਵੀਡੀਓ ਟੈਸਟੀਮੋਨੀਅਲਸ ਬਣਾਏ ਨੇ, YouTube ਤੇ ਆਪਣੇ ਚੈਨਲ ਤੇ ਪਾਏ ਨੇ। ਮੈਂ ਪੇਸ਼ੈਂਟ ਦੇਖਦਾ kala piliya ਦੇ ਪੂਰੇ ਵਰਲਡ ਤੋਂ, ਤੇ ਉਹਨਾਂ ਦਾ ਟੈਸਟ ਵੀ ਕਰਨਾ ਮੈਂ, quantitative analysis, PCR, DNA test ਹੁੰਦਾ ਵਾਇਰਸ ਦਾ, ਉਹ ਵਾਇਰਸ ਜੜ ਤੋਂ ਖਤਮ ਹੋ ਜਾਂਦਾ। ਤੇ kala piliya ਇਸ ਤੋਂ ਇਲਾਵਾ ਕੁਟਕੀ ਹੈ, ਪੁਨਰਨਵਾ ਹੈ, ਬ੍ਰਿੰਗਰਾਜ ਹੈ, ਹਨਾ, ਮਕੋਹ ਹੈ, ਇਹ ਸਾਰੀਆਂ ਜੜੀਆਂ ਬੂਟੀਆਂ ਜਿਹੜੀਆਂ ਲੀਵਰ ਤੇ ਕੰਮ ਕਰਦੀਆਂ ਨੇ। ਔਰ ਉਹ ਲੀਵਰ ਦੀਆਂ ਬਿਮਾਰੀਆਂ ਜਿੱਦਾਂ ਇੱਕ ਕਾਲਮੇਘ ਵੀ ਜੜੀ ਬੂਟੀ ਹੁੰਦੀ ਹੈ, ਜਿਹੜੀਆਂ ਕਿ ਇੱਕ ਕਾਸਨੀ ਜਿਹੜੀ ਬੜੀ ਇੰਪੋਰਟੈਂਟ ਜੜੀ ਬੂਟੀ ਹੈ ਲੀਵਰ ਵਾਸਤੇ, ਤੇ ਕਾਸਨੀ ਦੇ ਪੱਤੇ ਹੋ ਗਏ ਜਾਂ ਕਾਸਨੀ ਦੀ ਜੜ ਹੋ ਗਈ, ਆਮ ਪੰਜਾਬ 'ਚ ਪਿੰਡਾਂ 'ਚ ਲੱਗੀ ਹੋਈ ਹੈ, ਬਰਸੀਮ ਦੇ ਖੇਤਾਂ 'ਚ ਆਮ ਹੁੰਦੀ ਹੈ, ਹਨਾ, ਕਾਲਮੇਘ ਹੋ ਗਿਆ। ਤਾਂ ਇਹ ਜੜੀਆਂ ਬੂਟੀਆਂ ਜਿਹੜੀਆਂ ਨੇ, ਇਹ ਲੀਵਰ ਨੂੰ ਕਲੀਨ ਕਰਦੀਆਂ ਨੇ, ਲੀਵਰ ਨੂੰ ਡਿਟੌਕਸ ਕਰਦੀਆਂ ਨੇ। ਤੇ ਯਕ੍ਰਿਤ ਪਲੀਹੰਤਕ ਚੂਰਨ ਵੀ ਹੈਗਾ ਇੱਕ, ਜਿਹੜਾ ਕਿ ਯਕ੍ਰਿਤ ਮਤਲਬ ਲਿਵਰ, ਇਹ ਕਾਲਾ ਪੀਲੀਆ ਹੋ ਗਿਆ ਜਾਂ ਨਾਰਮਲ ਪੀਲੀਆ ਹੋ ਗਿਆ, ਜੌਂਡਿਸ ਹੋ ਗਿਆ, ਹੈਪੇਟਾਈਟਸ ਏ ਹੋ ਗਿਆ, ਬੀ ਹੋ ਗਿਆ, ਸੀ ਹੋ ਗਿਆ, ਇਹ ਸਾਰੇ ਆਯੁਰਵੇਦ 'ਚ ਜਾਂ ਸ਼ਰਾਬ ਕਰਕੇ ਜਿਨ੍ਹਾਂ ਦਾ ਲਿਵਰ ਖਰਾਬ ਹੋ ਰਿਹਾ, ਉਹਨਾਂ ਦਾ ਵੀ ਲਿਵਰ ਇਹਨਾਂ ਦਵਾਈਆਂ ਨਾਲ ਠੀਕ ਕੀਤਾ ਜਾ ਸਕਦਾ ਹੈ।
ਬਿਲਕੁਲ। ਇਹਦੇ ਲੱਛਣ ਦੇ ਬਾਰੇ ਮੈਂ ਪੁੱਛੂੰਗਾ ਵੀ ਲੱਛਣ ਕੀ ਹੁੰਦੇ ਜਦੋਂ ਕਾਲਾ ਪੀਲੀਆ ਹੋ ਜਾਂਦਾ ਕਿਸੇ ਨੂੰ ਵੀ, ਤਾਂ ਕਿਵੇਂ ਪਤਾ ਲੱਗਦਾ ਵੀ ਸਾਨੂੰ ਇਹ ਹੋ ਚੁੱਕਿਆ ਕਿਸੇ ਬੰਦੇ ਨੂੰ ਵੀ, ਕਿਸੇ ਨੂੰ ਵੀ ਇਹ ਚੀਜ਼ਾਂ?
ਆਮ ਤੌਰ ਤੇ ਨਾ ਇਹਦੇ ਲੱਛਣ ਆਉਂਦੇ ਨਹੀਂ ਹੈਗੇ ਲੋਕਾਂ ਨੂੰ ਨਾ, ਬਾਈ ਚਾਂਸ ਐਕਸੀਡੈਂਟਲੀ ਜਦੋਂ ਬਲੱਡ ਟੈਸਟ ਕਰਾਉਂਦੇ ਨੇ, ਕਿਸੇ ਨੇ ਇਮੀਗ੍ਰੇਸ਼ਨ ਦਾ ਫਾਰਮ ਭਰਿਆ ਹੁੰਦਾ, ਉਹ ਬਲੱਡ ਟੈਸਟ ਹੁੰਦਾ, ਜਾਂ ਵੈਸੇ ਹੀ ਬਲੱਡ ਟਰਾਂਸਫਿਊਜ਼ਨ, ਖੂਨਦਾਨ ਚਲਾ ਗਿਆ ਕਰਨ, ਉੱਥੇ ਪਤਾ ਲੱਗਦਾ। ਤੇ ਆਮ ਤੌਰ ਤੇ ਲੱਛਣ ਕੋਈ ਨਹੀਂ ਆਉਂਦੇ। ਜਦੋਂ ਲਿਵਰ ਡੈਮੇਜ ਹੋ ਗਿਆ, ਜੇ ਵਾਇਰਸ ਦੀ ਸੰਖਿਆ ਜ਼ਿਆਦਾ ਵੱਧ ਗਈ, ਫਿਰ ਜੇ ਲਿਵਰ ਡੈਮੇਜ ਹੋ ਗਿਆ, ਫਿਰ ਲੱਛਣ ਸ਼ੁਰੂ ਹੁੰਦੇ ਨੇ। ਜਦੋਂ ਲਿਵਰ ਡੈਮੇਜ ਕਿਸੇ ਵੀ ਕਾਰਨ ਤੋਂ ਹੋਏ, ਉਹਦੇ ਲੱਛਣ ਹੁੰਦੇ ਨੇ ਲਿਵਰ ਦੇ ਵੀ ਅੱਖਾਂ 'ਚ ਪੀਲਾ ਪੀਲਾਪਣ ਆ ਜਾਂਦਾ ਹੈ, ਸਰੀਰ 'ਚ ਥਕਾਵਟ ਰਹਿੰਦੀ ਹੈ, ਰੋਟੀ ਹਜਮ ਨਹੀਂ ਹੁੰਦੀ ਪ੍ਰੋਪਰ, ਭੁੱਖ ਨਹੀਂ ਲੱਗਦੀ, ਥਕਾਵਟ ਥਕਾਵਟ। ਜਦੋਂ ਥਕਾਵਟ ਮਹਿਸੂਸ ਹੋਣੀ ਸ਼ੁਰੂ ਹੋ ਜਾਏ ਨਾ ਤੁਹਾਨੂੰ, ਸਮਝੋ ਤੁਹਾਡਾ ਲਿਵਰ ਕਮਜ਼ੋਰ ਹੈ। ਚਾਹੇ ਹੋਰ ਕੋਈ ਲੱਛਣ ਆਏ ਨਾ ਆਏ, ਸਿਰਫ ਥਕਾਵਟ ਦਾ ਲੱਛਣ ਜਿਹੜਾ ਉਹ ਸਮਝ ਲਓ ਕਿ ਜਾਂ ਤਾਂ ਤੁਹਾਡਾ ਫੈਟੀ ਲਿਵਰ ਹੋ ਗਿਆ ਜਾਂ ਲਿਵਰ 'ਚ ਟੌਕਸਿਨਸ ਜ਼ਿਆਦਾ ਹੋ ਗਏ, ਐਨਰਜੀ ਲੈਵਲ ਤੁਹਾਡਾ ਜੇ ਘੱਟ ਹੈ ਤਾਂ ਤੁਸੀਂ ਲਿਵਰ ਦੇ ਟੈਸਟ ਕਰਾਓ, ਤੇ ਡੈਫੀਨੇਟਲੀ ਉਹ ਲਿਵਰ 'ਚ ਪ੍ਰੋਬਲਮ ਆਏਗੀ। ਤੇ ਇਹ ਮੇਨ ਲੱਛਣ ਤਾਂ ਇਹੀ ਨੇ।